ਝੋਨਾ ਲਾਉਣ ਤੋਂ ਬਾਅਦ ਕਿਸਾਨ ਭਰਾਵਾਂ ਦੇ ਸਵਾਲ ਬਣ ਜਾਂਦੇ ਆ ਵੀ ਬਾਈ ਸਾਡੇ ਝੋਨਾ ਲਾਏ ਨੂੰ 10 ਦਿਨ ਹੋ ਗਏ, 12 ਦਿਨ ਹੋ ਗਏ ਤੇ ਸਾਡਾ ਝੋਨਾ ਚੱਲਿਆ ਨਹੀਂ। ਹੁਣ ਤੋਂ ਬਾਈ ਝੋਨਾ ਜ਼ਿਆਦਾ ਡੂੰਘਾ ਨਾ ਲਾਇਓ। ਝੋਨੇ ਲਾਉਣ ਦੀ ਡੂੰਘਾਈ ਹੈ ਜਿਹੜੀ ਇੰਚ, ਹੱਦ ਸਵਾ ਇੰਚ, ਕਹਿਣ ਦਾ ਮਤਲਬ 2 ਤੋਂ 3 ਸੈਂਟੀਮੀਟਰ, ਠੀਕ ਹੈ। ਇਸ ਤੋਂ ਜ਼ਿਆਦਾ ਜਿਹੜਾ ਝੋਨਾ ਤੁਸੀਂ ਜ਼ਿਆਦਾ ਡੂੰਘਾ ਨਾ ਲਾਇਓ। ਫਿਰ ਜਦੋਂ 12-15 ਦਿਨ ਦਾ ਝੋਨਾ ਹੋ ਜਾਂਦਾ, ਕਿਸਾਨ ਭਰਾ ਫੋਟੋਆਂ ਭੇਜਣ ਲੱਗ ਜਾਂਦਾ ਬਈ ਸਾਡੇ ਆਹ ਹੋ ਗਿਆ, ਸਾਡੇ ਆਹ ਹੋ ਗਿਆ, ਅਸੀਂ ਸਾਰੀਆਂ ਬਈ ਖਾਦਾਂ ਪਾਈਆਂ, ਸਾਡੇ ਝੋਨਾ ਨਹੀਂ ਚੱਲਿਆ, ਠੀਕ ਹੈ। ਅਸੀਂ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹਿਆ, ਚੰਗੀ ਤਰ੍ਹਾਂ ਕੱਦੂ ਕੀਤਾ, ਪਨੀਰੀ 25-30 ਦਿਨ ਦੀ ਲਾਈ, ਸਾਡੇ ਝੋਨਾ ਗਰੋਥ ਨਹੀਂ ਕਰ ਰਿਹਾ। ਬਈ ਜਦੋਂ ਝੋਨਾ ਡੂੰਘਾ ਲੱਗ ਗਿਆ, ਜਦੋਂ ਝੋਨਾ ਤੁਹਾਡਾ 2 ਇੰਚ, 2.5 ਇੰਚ, 3 ਇੰਚ ਤੱਕ ਨਵੀਂ ਲੇਬਰ ਲਾ ਜਾਂਦੀ ਹੈ, ਫਿਰ ਨਵੇਂ ਤਣੇ ਉੱਪਰੋਂ ਫੁੱਟਣ ਲੱਗਦੇ ਆ। ਘੱਟੋ ਘੱਟ 10-12 ਦਿਨ ਝੋਨਾ ਫੋਟ ਲੇਟ ਕਰਦਾ। ਉਹਦੇ ਲਈ ਫਿਰ ਆਪਾਂ ਕਦੇ ਕੁਛ ਪਾਉਂਦੇ ਹਾਂ, ਕਦੇ ਕੁਛ ਪਾਉਂਦੇ ਹਾਂ। ਹੁਣ ਤੋਂ ਹੀ ਝੋਨਾ ਜ਼ਿਆਦਾ ਡੂੰਘਾ ਜਿਹੜਾ ਨਾ ਲਵਾਇਓ। ਜ਼ਿਆਦਾ ਲੌਂਗ ਟਾਈਮ ਦੀਆਂ ਵਰਾਇਟੀਆਂ ਨੇ, ਉਹਨਾਂ ਨੂੰ ਜ਼ਿਆਦਾ ਸੰਘਣਾ ਨਾ ਲਵਾਓ, ਜਿਹੜੀਆਂ ਜ਼ਿਆਦਾ ਬੂਝਾ ਮਾਰਦੀਆਂ ਨੇ। ਧੰਨਵਾਦ।